ਸੌਦਾ ਕਰੋ।
ਨਹੀਂ ਨਹੀਂ, ਪੈਰ ਪੂਰ ਕਿਤੇ ਚੰਡ ਚੁੰਡਾ ਜਾਂ ਸਾਰਾ ਕੁਝ ਪਹਿਲਾਂ ਦੇਖੋ, ਬਾਅਦ ਚ ਫਿਰ ਫਾਇਦਾ ਨਹੀਂ ਹੈ। ਤੋ ਅੱਜ ਇਹਨਾਂ ਦਾ ਸਾਫ਼ ਹੈ, ਠੀਕ ਹੈ ਕਿ ਨਹੀਂ? ਹਾਂਜੀ, ਬੋਲ, ਕਿੰਨੇ ਦੀ ਪਾਏਗਾ? ਹਾਂ ਨਾ।
ਮੈਂ ਵੀਰੇ ਜਾਇਜ਼ ਮੰਗਿਆ ਨਾ ਤੁਸੀਂ।
ਮੁੱਲ ਸੁਣ ਲੈ ਮੈਨੂੰ, ਆ ਫੜ, ਇੱਕੇ ਵਾਰੀ ਕਹਦੇ ਹਾਂ ਨਾ ਵੀ ਬਸ ਦੋਨੇ ਇੰਨੇ ਦੇ।
ਮੈਂ ਤਾਂ ਕਹਿ ਤੀ ਤੀਹ ਦੇ।
ਮੁੱਲ ਸੁਣ ਲਿਆ।
ਮੁੱਲ ਨਹੀਂ ਕੀਤਾ ਹੈ।
ਹਾਂ।
ਮੁੱਲ ਤਾਂ ਫਿਰ ਐ ਪੰਤਾਲੀ ਚਾਲੀ ਮੰਗੀ ਜਾਵਾਂ, ਫਾਇਦਾ ਕੀ? ਮੰਡੀ ਹੈ।
ਪੰਜਾਹ ਮੰਗ, ਫਿਰ ਕਿਹੜਾ ਕੋਈ ਗੁੱਸਾ ਤੇਰਾ?
ਮੈਂ ਉਹੀ ਕਹਿਣਾ, ਮੈਂ ਮੁੱਲ ਨਹੀਂ ਕੀਤਾ ਹੈ, ਤੀਹ ਹਜ਼ਾਰ ਰੁਪਏ ਦੇ ਲੈ ਜਾਓ।
ਵੀਹ ਹਜ਼ਾਰ ਦੇ ਦੇ ਯਾਰ, ਕੋਈ ਨਹੀਂ, ਇਹ ਨਹੀਂ ਛੱਡ ਕੇ ਜਾਂਦਾ ਵੀ ਪੰਜ ਸੌ ਦਾ ਤੈਨੂੰ ਐਂ ਛੱਡ ਦੂੰਗਾ ਮੈਂ।
ਮੈਂ ਪਤਾ ਕੀ ਹੈ, ਆਪਾਂ ਨੂੰ ਇੰਨੀਆਂ ਗੱਲਾਂ ਨਹੀਂ ਆਉਂਦੀਆਂ ਹੈਗੀਆਂ।
ਹਾਂ। ਹਾਂ।
ਜੇ ਪੁੱਗਦੇ ਨੇ ਤੀਹ ਦੇ ਲੈ ਜਾਓ, ਨਹੀਂ ਤੁਹਾਡੀ ਮਰਜ਼ੀ ਹੈ।
ਨਹੀਂ, ਤੀਹ ਦੇ ਤਾਂ ਲੈਂਦੇ ਨਹੀਂ।
ਆਪਾਂ ਐਵੇਂ ਪੈਂਤੀ ਚਾਲੀ ਮੰਗੀ ਜਾਵਾਂ, ਉਹਦਾ ਫਾਇਦਾ ਕੀ?
ਹਾਂ।
ਮੈਨੂੰ ਪਤਾ ਮਾਲ ਕਿੰਨੇ ਦਾ ਹੈ ਮੇਰਾ।
ਤੇ ਸਾਨੂੰ ਵੀ ਪਤਾ ਕੋਈ ਕਿੰਨੇ ਦਾ ਹੈ।
ਬਸ ਫਿਰ ਲੈ ਜਾ ਉਹਨਾਂ ਦੇ।
ਮੁਸ਼ਤਾਕ, ਤੂੰ ਆ ਇਹਦੇ ਹੈਗੇ।
ਵੀਹ ਹਜ਼ਾਰ ਦੇ ਕੌਣ ਦਊ? ਹਾਂ।
ਫਿਰ ਇਹ ਤਾਂ ਕੋਈ ਤੁਹਾਨੂੰ ਪਤਾ, ਇਹਨੂੰ ਤਾਂ ਮਾਨੀ ਕਹਿੰਦੇ ਹੈਗੇ ਵੀ ਮਾਂ ਨਹੀਂ। ਉਰੇ ਤਾਂ ਜਾ। ਅਬ ਚਿੱਟਾ ਬੱਕਰਾ ਊਂ ਲੱਸਾ ਹੈ, ਉਹ ਊਂ ਛੋਟਾ ਹੈ।
ਕਵਾਲ ਬਾਈ ਆ ਗਿਆ, ਇਹ ਕਰੋ ਸੌਦਾ।
ਮੈਂ ਗੱਲ ਸੁਣਾ।
ਕੀ ਹੋ ਗਈ ਦੱਸ ਯਾਰ।
ਤੀਹ ਮੰਗਾ ਲਾ, ਦੱਸ, ਕਹਿੰਦਾ ਤੀਹ ਦੇ ਲੈ ਕੇ ਜਾ, ਹੋਰ ਲੈ ਦੱਸ। ਆ ਹੈਗੇ ਪੰਦਰਾਂ ਪੰਦਰਾਂ ਦੇ, ਦੱਸੀ ਮੈਨੂੰ।
ਦੰਦ ਤਾਂ ਯਾਰ ਪੂਰੇ ਹੀ ਨੇ, ਕੁਰਬਾਨੀ ਲੱਗਦੇ ਨੇ।
ਹਾਂ।
ਕਹਾ ਇੱਕ ਆਹ। ਮੈਂ ਤਾਂ ਯਾਰ ਮੰਗੇ ਹੀ ਤੀਹ ਹੈ, ਮੈਂ ਤਾਂ ਵੱਧ ਮੰਗੀ ਨੀ। ਇਹ ਤਾਂ ਪੱਚੀ ਦੇ ਲਵੇੜ ਦਾ ਸੌਦਾ।
ਮੈਂ ਵੀਹ ਕਹਿੰਦਾ। ਹੈਂ?
ਹਾਂ।
ਨਹੀਂ, ਤੇ ਗੱਲ ਸੁਣ, ਨਹੀਂ ਇਹਦਾ ਵੀ ਧੱਕਾ ਹੁਣ ਦੱਸ, ਆ ਲਿੱਸਾ ਹੈਗਾ, ਆ ਛੋਟਾ ਹੈ।
ਕਿਹੜਾ ਧੱਕਾ? ਮੇਰੀ ਗੱਲ ਸੁਣੋ ਜੀ, ਆ ਕਿੰਨੀ ਦੁਨੀਆ ਖੜੀ ਹੈ, ਕੋਈ ਕਹਿ ਦੇਵੇ ਵੀ ਤੀਹ ਹਜ਼ਾਰ ਚ ਧੱਕਾ।
ਧੱਕੇ ਵਾਲੀ ਗੱਲ ਤਾਂ ਨਹੀਂ ਹੈਗੀ, ਉਹਦਾ
ਮੈਥੋਂ ਇਲਾਵਾ ਫਿਰ ਮੈਂ ਹੀ ਕਹਿਣਾ ਵੀ ਧੱਕਾ ਹੈ, ਮੈਂ ਹੀ ਕਹਿਣਾ ਧੱਕਾ ਹੈ, ਕਾ ਕਹੀ ਜਾਂਦਾ ਮੇਰੇ ਨਾਲ।
ਦੋ ਕੇ ਵੋਟਾਂ ਦਓ।
ਕਿੰਨੇ ਦੀ? ਅੱਛਾ, ਪਾਉਣੀ ਕਿੰਨੀ ਦੀ ਹੈ ਜੋੜੀ ਯਾਰ, ਹੁਣ ਤੂੰ ਐਂ ਦੱਸ।
ਪੈਂਤੀ ਦੀ।
ਕੁੰਡੀ ਆ ਮੇਰੇ ਕੋਲੇ।
ਪੈਂਤੀ ਦੀ।
ਉਹ ਤੂੰ ਦਸ ਹਜ਼ਾਰ ਜਾਇਜ਼ ਗੱਲ ਆ ਨਾ।
ਪੈਂਤੀ ਦੀ।
ਇੱਕੀ ਦੀ।
ਨਾ।
ਬਾਈ ਹਜ਼ਾਰ ਦੀ।
ਇਹਦੇ ਪੈਂਤੀ ਦੇਖੀ ਹੁਣ ਇਹਦਾ ਕੀ ਬਣੂਗਾ।
ਨਾ, ਇੰਨਾ ਨਾ ਕਰੋ, ਧੱਕਾ ਨਾ ਕਰੋ। ਹਾਂ, ਉਹ ਕਿੰਨੇ ਦੀ ਪਾਉਣੀ ਹੈ ਦੱਸੋ? ਆ ਬੱਚਿਆਂ ਵਾਲੀ ਗੱਲ ਕਰੀ ਜਾਂਦਾ ਯਾਰ।
ਪੱਚੀ ਵਾਲੀ ਨਹੀਂ ਯਾਰ, ਮੈਂ ਤਾਂ ਪੂਰੇ ਪੈਸੇ ਮੰਗੇ ਨਾ, ਤੂੰ ਜੱਜ ਦੇ ਪੈਸੇ ਲਾ।
ਪੱਚੀ ਹਜ਼ਾਰ ਦੇ ਦੇ
ਨਹੀਂ ਦੇਣੇ ਯਾਰ।
ਤੇਈ ਦੀ।
ਪੱਚੀ ਦੀ ਹੋਈ, ਪੱਚੀ ਦੀ।
ਪਰਚੀ ਮੇਰੀ ਹੋਈ। ਪੱਚੀ ਕਹਿੰਦਾ ਖਾਣਾ, ਤੀਹ ਚ ਪਰਚੀ।
ਬਈ ਮੈਂ ਬਿਨਾਂ ਪੁੱਛੇ ਨਹੀਂ ਅਗਲੇ ਤੋਂ ਕਹਿ ਸਕਦਾ, ਮੈਨੂੰ ਰਾਇ ਕਰਨੀ ਪੈਣੀ ਹੈ।
ਨਹੀਂ ਨਹੀਂ, ਰਹਿ ਕਰ।
ਨਹੀਂ, ਰਾਇ ਕਰਨੀ।
ਮੈਂ ਤਾਂ ਪੂਰੇ ਮੰਗੇ ਬਾਈ, ਪੱਚੀ ਦੇ।
ਨਹੀਂ ਨਹੀਂ ਨਹੀਂ, ਪੱਚੀ ਤਾਂ ਮੈਂ ਮੈਂ ਕਹਿੰਦਾ ਵੀ ਪੱਚੀ ਦੇ ਅ, ਕਰ ਦਈਏ। ਮੈਂ ਕਿਹਾ ਵੀ ਮੈਂ ਬਗੈਰ ਪੁੱਛੇ ਮੈਂ ਨਹੀਂ ਲਾਉਂਦਾ ਪੰਜੀ। ਦੇਖੋ ਜੀ ਮੌਲਵੀ ਸਾਹਿਬ, ਮਾੜੇ ਰਾਹ ਦੇਵੋਗੇ ਜੀ?
ਰਾਹ ਉਧਰ ਦੀ ਹੈ ਜੀ।
ਅੱਛਾ ਯਾਰ, ਦੱਸ ਕਿੰਨੇ ਦੇ ਪਾਉਣਾ ਹੁਣ? ਹਾਂ ਨਾ।
ਇੱਕ ਗੱਲ ਮੁਕਾ ਦੇ। ਇੱਕ ਕਹਾ ਲਾ।
ਬਸ ਇੱਕੋ ਹੀ ਬਸ, ਬਾਹਲੀਆਂ ਗੱਲਾਂ 'ਚ ਦਮ ਨਹੀਂ ਹੈ।
ਸਮਝਾਤੀ।
ਮੇਰਾ ਮੇਰੀ ਗੱਲ ਸੁਣਦਾ।
ਮੈਂ ਮੈਨੇਜਰ ਦਾ ਮੈਂ ਨਹੀਂ ਸੁਣਦਾ ਕਿਸੇ ਦੀ ਨਾ, ਮੈਨੂੰ ਤਾਂ ਇਹ ਵੀ ਉਨੀ ਨੇ, ਤੂੰ ਵੀ ਉਨੀ ਆ।
ਬਸ ਤੂੰ ਸੁਣਾ ਨਾ ਸਾਨੂੰ, ਐਂ ਕਹਦੇ ਵੀ ਬਸ ਇੰਨੇ ਦੇ ਲੈ ਜਾ।
ਇਹਨੇ ਰੋਟੀ ਖਾਣੀ ਆ ਸੋਤੋਂ ਅਸੀਂ ਕੁਝ ਨਹੀਂ ਖਾਣਾ।
ਬਸ।
ਹਾਂ, ਜੋੜ ਲਾ ਕੇ ਬਾਈ, ਮੇਰੀ ਗੱਲ ਸੁਣੋ, ਤੀਹ ਦੇ ਚੱਲਦੇ ਨੇ, ਫੜ ਲਓ।
ਉਹ ਤੀਹ ਤਾਂ ਮੰਗਿਆ ਹੀ ਆ, ਉਹ ਮੈਂ ਤੂੰ ਹੋਰ ਬਸ ਤੂੰ ਕਰੇਗਾ ਤੂੰ ਐਂ ਕਿਵੇਂ ਜਾਇਜ਼ ਮੰਗਿਆ?
ਮੰਗੇ ਫਿਰ ਜਾਇਜ਼ ਆ ਨਾ।
ਤੀਹ ਮੰਗੇ ਤੂੰ, ਤੀਹ ਕਿਵੇਂ ਦੇ ਦਈਏ?
ਪਹਿਲਾਂ ਮੇਰੀ ਗੱਲ ਸੁਣ ਮਾਨੀ।
ਜਿੰਨੇ ਮੰਗਦਾ ਉਹਨੇ ਦੇ ਦਈਏ ਹੈਂ।
ਫਿਰ ਫਿਰ ਤੂੰ ਇਹਦੇ ਪੈਂਤੀ ਮੁੱਲ ਕਰਦਾ ਜਾਂ ਚਾਲੀ?
ਚਾਲੀ ਕਰਦਾ ਕਰ ਲੈਂਦਾ।
ਨਹੀਂ ਹੁੰਦਾ, ਗਲਤ ਗੱਲ ਹੀ ਨਹੀਂ ਕਰਨੀ ਆਪਾਂ ਨੇ।
ਅੱਛਾ, ਜੇ ਅੱਜ ਤੂੰ ਅੱਜ
ਇੰਨੇ ਦੀ ਵੇਚਦੇ।
ਉਹ ਲੈ ਫੜ, ਇੱਕੋ ਹੀ ਕਹਿ ਦੇ, ਇੱਕੋ ਹੀ ਕਹਿ ਅ- ਅਖਵਾਲ ਆ।
ਤੀਹ ਹਜ਼ਾਰ ਰੁਪਏ।
ਉਹ ਸੁਣ ਲਿਆ ਤਾਂ ਅਸੀਂ ਬੋਲੇ ਆ।
ਪਰਚੀ ਤੁਹਾਡੀ।
ਨਹੀਂ।
ਕਹਿ ਦੇ।
ਕਹਿੰਦਾ ਪਰਚੀ ਮੇਰੀ ਆ ਭਾਈ।
ਓਏ ਬੋਲ, ਕਹਿ ਦੇ।
ਯਾਰ ਹੁਣ ਪੂਰਾ ਕਿਵੇਂ ਕਹਿੰਦਾ?
ਕਹਿ ਦੇ ਇੱਕ।
ਕਹਿ ਤਾਂ ਬਸ ਤੀਹ ਚ ਪਰਚੀ ਮੇਰੀ।
ਖੜ ਜਾ ਯਾਰ, ਮੈਂ ਸੌਦਾ ਕਰੀ ਜਾਣਾ।
ਕਹਿ ਤਾਂ ਦਿੱਤਾ ਯਾਰ, ਕਹਿ ਤਾਂ।
ਓਏ ਇੱਕ ਤਾਂ ਕਹਿ ਦੇ।
ਉਹ ਦੱਸ ਯਾਰ ਮਾਨੀ ਐ ਕੋਈ ਗੱਲ ਆ ਕਿ ਫਿਰ ਤੂੰ ਤਾਂ ਐ ਕਹਿੰਦਾ
ਦੇ ਦੋ ਪੰਜ ਸੌ ਘੱਟ ਦੇ ਦੋ।
ਸੰਗਤਾਂ ਨਹੀਂ ਆਉਂਦੀ ਹੈ। ਨਹੀਂ, ਸੰਗਤਾਂ ਨਹੀਂ ਆਉਂਦੀ ਪੰਜ ਸੌ ਘੱਟ ਕਹਿੰਦੇ ਨੂੰ।
ਚਾਚਾ।
ਸੰਗਤਾਂ ਨਹੀਂ ਆਉਂਦੀ ਹੈ ਤੈਨੂੰ।
ਓ ਚਾਚਾ।
ਹੂੰ।
ਗਾਹਕ ਵੀ ਬਾਗ ਰਿਹਾ।
ਕੋਈ ਨਹੀਂ।
ਨੂੰ ਬੱਕਰੇ ਦਵਾ।
ਚੱਲ ਹੁਣ ਇੱਕੋ ਹੀ ਨਿਬੇੜ ਦੇ।
ਕਹਿ ਦੇ ਕੋਈ, ਤੂੰ ਕਹਿ ਦੇ ਚਾਚਾ।
ਮੈਂ ਕਹਿ ਦੂੰਗਾ।
ਕਹਿ ਦੇ, ਕਹਿ ਦੇ।
ਮੋਨੀ ਫਿਰ ਨਾ ਇਹ ਕਰੀਏ ਇਹਦਾ ਮਤਲਬ ਤੇਰੇ ਕੋਲੇ ਫਿਰ ਯਾਰ।
ਇੱਕ ਪਾਸੇ ਹਾਂ ਗੱਲ ਹੈ।
ਤੀਹ ਮੰਗਿਆ ਲਾ ਦੱਸ ਐਵੇਂ ਕੋਈ ਗੱਲ ਆ ਯਾਰ ਇਹਦੀ।
ਉਧਰ ਦਾ ਪਤਾ ਹੀ ਨਹੀਂ।
ਹਾਂ ਦੱਸ।
ਤੈਨੂੰ ਕਹਿ ਤਾਂ ਦਿੱਤਾ ਪੰਜ ਸੌ ਘੱਟ ਦੇ ਦੇ।
ਓਏ ਮੈਂ ਤੈਨੂੰ ਇੱਕ ਗੱਲ ਕਹਾਂ, ਇੱਕ ਬੇੜੀ 'ਚ ਪੈਰ ਧਰ।
ਉਹ ਸ਼ਰਮ ਮੰਨੋ ਕੁਛ ਮਾੜੀ ਮੋਟੀ।
ਇੱਕ ਜੀ ਧਰਿਆ ਹੋਇਆ।
ਨਹੀਂ ਡੁੱਬ ਜਾਏਗਾ।
ਆ ਲੈ ਫੜ। ਉਹ ਤਾਂ ਅਗਲੇ ਕਹਿੰਦੇ ਵੀ ਪੱਚੀ ਹਜ਼ਾਰ ਦੇ ਪੱਚੀ ਹਜ਼ਾਰ ਦੇ ਆ।
ਸਹੀ ਬਾਤ ਹੈ ਮਾਨੀ, ਸਹੀ ਬਾਤ ਹੈ, ਇੱਕ ਇੱਕ
ਇੱਕ ਬੇੜੀ 'ਚ ਪੈਰ ਧਰ ਲਾ।
ਬਸ।
ਹਾਂ।
ਬਸ ਠੀਕ ਆ, ਬਸ ਪੈਸੇ ਲੈ, ਉਹ ਪੈਸੇ ਲੈ, ਮਾਰੀ ਜਾਣਾ ਭਕਾਈ।
ਓਏ ਮੈਂ ਕਿਸਤੀਆਂ ਨਹੀਂ ਨਾ ਪਰੇ ਹੋ ਰਹੀ।
ਨਹੀਂ, ਹੁਣ ਤੂੰ ਐ ਕਹਿੰਦਾ ਵੀ ਗਾਹਾਂ ਨੂੰ ਨਾ ਆਇਆ ਕਰੀਏ ਤੇਰੇ ਕੋਲੇ।
ਉਹ ਤੇਰੀ ਮਰਜ਼ੀ ਆ ਭਾਈ।
ਨਾ ਤੇਰੀ ਮਰਜ਼ੀ ਆ।
ਸਹੀ ਭਾਈ, ਆਪਣੀ ਛੱਬੀ ਹਜ਼ਾਰ ਹੋ ਗਏ ਭਾਈ।
ਚੱਲ ਜਾ ਹੋ ਗਏ।
ਤੀਹ ਦੇ ਦੇਣੇ ਨੇ, ਤੂੰ ਘੱਟ ਦੇ ਦੇਣੇ।
ਹੈ?
ਤੀਹ ਦੇ ਦੇਣੇ ਨੇ।
ਉਹ ਕੀ ਸੌਦਾ ਹੋਇਆ ਵੀ ਤੀਹ ਤਾਂ ਮੰਗਿਆ ਹੀ ਆ, ਤੀਹ ਦੇ ਹੀ ਦੇਣੇ ਵਾਲਾ ਕੋਈ ਗੱਲ ਬਣੀ ਹੈ?
ਚਾਚਾ ਤੂੰ ਕਿੰਨੇ
ਛੱਬੀ ਕਹਿੰਦਾ।
ਛੱਬੀ ਕਹਿੰਦਾ, ਹੁਣ ਦੱਸ ਕੇ ਹੋਰ ਕੀ ਕਹਿ ਦਈਏ, ਦੱਸ।
ਤੁਹਾਨੂੰ ਠੀਕ ਹੋਊਗਾ ਭਾਈ।
ਤੈਨੂੰ-
ਤੇ ਭਾਈ ਉਹਨਾਂ ਦੱਸ ਕਹਿ ਕੇ ਮੋੜ ਦੇਣਾ ਕੁਛ ਕਹਿ ਤੁਸੀਂ ਉਹਨਾਂ ਪਰ ਕੁਛ।
ਹੋਰ
ਉਨੱਤੀ ਪੰਜ ਸੌ ਦੇ ਲੈ।
ਹਾਂ ਇਹ ਨਾ ਕਹਿ ਉਨੱਤੀ ਦੇ ਲਾਓ ਜੀ ਬਸ।
ਚਲੋ ਫਿਰ ਕੋਈ ਗੱਲ ਬਣੀ, ਤੂੰ ਐ ਕਹਿੰਦਾ ਜਿਵੇਂ ਭਾਵੇਂ ਮਾਲ ਹੀ ਨਹੀਂ ਹੁੰਦਾ ਵਿੱਚ ਮੰਡੀ ਦੇ।
ਚਾਚਾ।
ਐ ਥੋੜੋ ਹੁੰਦਾ ਹੁੰਦਾ। ਨਹੀਂ ਬਣਦੇ, ਉਹਦੀ ਮਰਜ਼ੀ ਆ ਫਿਰ। ਹੈ ਕਿਵੇਂ?
ਕਹਿੰਦਾ ਤੀਹ ਦੇ ਦਊਂਗਾ ਤੈਨੂੰ।
ਕੋਈ ਗੱਲ ਨਹੀਂ, ਜੰਮਣੋਂ ਨਹੀਂ ਬੰਦ ਹੋ ਗਏ। ਨਹੀਂ, ਮੰਡੀ ਆ ਇਹ, ਜੰਮਣੋਂ ਬੰਦ ਨਹੀਂ ਹੋ ਗਏ।
ਇਹਨੇ ਪੱਚੀ ਦੀ ਆਵਾਜ਼ ਵੀ ਦਿੱਤੀ, ਪੱਚੀ ਦੇ।
ਪਰਚੀ ਹਾਂ ਪੱਕੇ ਆਈ ਪਰਚੀ ਦੀ ਪਰਚੀ ਦਾ ਕਰਵਾ ਦੂਗਾ ਉਹ।
ਤੇ ਪਰਚੀ ਨਹੀਂ, ਤੂੰ ਪੱਚੀ ਦੇ ਕਿਹਾ ਸੀ।
ਕਿਹਨੇ? ਪਰ ਮੈਂ ਹੁਣ ਮੇਰੇ
ਤੂੰ ਵਿੱਚੋਂ ਕਹਿੰਦਾ ਆਹੋ, ਤੇਰੇ ਤਾਂ ਨਹੀਂ, ਤੂੰ ਤਾਂ ਸਾਡਾ ਪੱਖੀ ਕਰਦਾ ਸੀ।
ਅੱਖ ਕਾਹਨੂੰ ਮੈਂ ਤੋਂ ਕਾਹਨੂੰ?
ਇੱਕ ਮਿੰਟ, ਮੈਂ ਲੈਂਦੇ।
ਉਹ ਤੂੰ ਰਹਿਣ ਦੇ।
ਉਹ ਕੱਲਾ ਲੈਂਦੇ ਭਾਈ, ਮੈਂ ਤਾਂ ਪਹਿਲਾਂ ਆਹ ਪੁੱਛ ਲੈ ਇੱਕ ਮਿੰਟ।
ਅਠਾਰਾਂ ਹਜ਼ਾਰ ਰੁਪਇਆ ਕੱਲੇ ਬੱਕਰੇ
ਬੱਕਰਾ ਦਿੰਦਾ ਮੈਂ ਤਾਂ ਚਿੱਟੇ ਦਾ।
ਚਿੱਟੇ ਦਾ ਅਠਾਰਾਂ।
ਮੈਂ ਤਾਂ ਕੱਲਾ ਦਿੰਦਾ।
ਦੱਸੋ ਕੰਮ ਕਰੀਏ।
ਨਹੀਂ ਨਹੀਂ, ਸੌਦਾ ਤਾਂ ਤੁਸੀਂ ਖਰਾਬ ਕਰਦੇ ਹੋ।
ਹੈਂ?
ਨਾ ਪੁੱਛ ਲੈ ਜੋੜੀ।
ਕਿਹੜੀ?
ਕਿਹੜਾ ਮੁੰਡਾ ਹੈ ਜੋੜੀ ਤੀਹ ਵਾਲੀ ਕਹਿੰਦਾ।